ਹਾਂ, ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਹੁਣ ਆਪਾਂ ਫੇਰ ਗਣਿਤ ਨੂੰ ਇੱਕ ਵਾਰੀ ਨਵੇਂ ਸਿਰੇ ਤੋਂ ਸ਼ੁਰੂ ਕਰਨ ਲੱਗੇ ਹਾਂ। ਪਹਿਲਾਂ ਆਪਾਂ ਕਿਤਾਬ ਕਰ ਚੁੱਕੇ ਹਾਂ ਗਣਿਤ ਦੀ ਸਾਰੀ, ਹੋਰ ਵੀ ਕਈ ਟੈਸਟ ਵਗੈਰਾ ਕਰ ਚੁੱਕੇ ਹਾਂ। ਤਾਂ ਬੇਟਾ, ਸੰਖਿਆਵਾਂ ਵਾਲਾ ਚੈਪਟਰ ਹੈ ਜਿਹੜਾ ਆਪਾਂ ਸ਼ੁਰੂ ਕਰਨ ਲੱਗੇ ਹਾਂ, ਧਿਆਨ ਦੇ ਨਾਲ ਦੇਖੋ। ਇਹ ਜ਼ਿਆਦਾਤਰ ਥਿਊਰੀ ਬੇਟਾ ਤੁਹਾਡੇ ਕੋਲੇ ਪ੍ਰਿੰਟ ਗੂਗਲ ਫਾਰਮ ਦੇ ਵਿੱਚ ਹੋਊਗੀ। ਜੇ ਤੁਸੀਂ ਲਿਖਣੀ ਲਿਖ ਲਓ, ਪ੍ਰਿੰਟ ਲੈਣਾ ਤਾਂ ਪ੍ਰਿੰਟ ਲੈ ਲਓ, ਕੋਈ ਜ਼ਰੂਰੀ ਵੀ ਨਹੀਂ ਹੈਗਾ। ਜੇ ਤੁਹਾਡੇ ਕੋਲ ਗੂਗਲ ਫਾਰਮ ਚੱਲਦਾ ਫਿਰ ਇਹ ਪ੍ਰਿੰਟ ਲੈਣ ਦੀ ਵੀ ਜ਼ਰੂਰਤ ਨਹੀਂ ਹੈਗੀ। ਤਾਂ ਬੇਟਾ, ਆਪਾਂ ਸੰਖਿਆਵਾਂ ਵਾਲੇ ਟੌਪਿਕ ਦੀ ਪਹਿਲਾਂ ਥਿਊਰੀ ਬਾਰੇ ਗੱਲ ਕਰਾਂਗੇ, ਮੇਨ ਗੱਲਾਂ ਬਾਰੇ, ਉਦੋਂ ਬਾਅਦ 'ਚ ਫਿਰ ਸਵਾਲਾਂ ਦੇ ਨਾਲ ਨਾਲ ਪ੍ਰੋਪਰ ਚੱਲੀ ਚੱਲਾਂਗੇ। ਤਾਂ ਪਹਿਲਾ ਪੁਆਇੰਟ ਆ ਬੇਟਾ, ਕਹਿੰਦਾ ਹਿੰਦੂ ਅਰਬੀ ਪ੍ਰਣਾਲੀ ਤੇ ਅੰਤਰਰਾਸ਼ਟਰੀ ਪ੍ਰਣਾਲੀ ਵਿੱਚ ਅਸੀਂ ਦਸ ਅੰਕਾਂ ਦੀ ਵਰਤੋਂ ਕਰਦੇ ਹਾਂ, ਅਰਥਾਤ ਜ਼ੀਰੋ ਤੋਂ ਲੈ ਕੇ ਨੌ ਤੱਕ। ਤਾਂ ਬੇਟਾ, ਮੁੱਖ ਰੂਪ ਉਹਦੇ ਵਿੱਚ ਅਸੀਂ ਤਿੰਨ ਪ੍ਰਣਾਲੀਆਂ ਨਾਲ ਡੀਲ ਕਰਾਂਗੇ, ਸਿੱਖਾਂਗੇ। ਇੱਕ ਹਿੰਦੂ ਅਰਬੀ ਪ੍ਰਣਾਲੀ ਹੈ ਜਿਹਦੇ ਵਿੱਚ ਬੇਟਾ ਆਪਾਂ ਸਵਾਲ ਕੱਢਦੇ ਹਾਂ। ਇੱਕ ਅੰਤਰਰਾਸ਼ਟਰੀ ਪ੍ਰਣਾਲੀ ਆ, ਉਹਦੇ ਵਿੱਚ ਕਿਤੇ ਕਿਤੇ ਸਵਾਲ ਪੁੱਛ ਜਾਂਦਾ, ਠੀਕ ਹੈ। ਤਾਂ ਇੱਕ ਬੇਟਾ ਰੋਮਨ ਪ੍ਰਣਾਲੀ ਹੈਗੀ ਹੈ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਸਵਾਲ ਪੁੱਛ ਜਾਂਦਾ। ਤਾਂ ਆਪਾਂ ਤਿੰਨ ਪ੍ਰਣਾਲੀਆਂ ਬਾਰੇ, ਮੁੱਖ ਰੂਪ ਵਿੱਚ ਆਪਾਂ ਹਿੰਦੂ ਪ੍ਰਣਾਲੀ ਬਾਰੇ ਗੱਲ ਕਰਾਂਗੇ। ਹਿੰਦੂ ਅਰੇਬਿਕ ਨਿਊਮਰੇਸ਼ਨ ਸਿਸਟਮ ਹੈ ਜਿਹੜਾ ਇਹਨੂੰ ਕਹਿੰਦੇ ਆ। ਤਾਂ ਕਹਿੰਦਾ ਇਹਦੇ ਵਿੱਚ ਬੇਟਾ ਨੌ ਅੰਕਾਂ ਦੀ ਵਰਤੋਂ ਹੈ ਜਿਹੜੀ ਕੀਤੀ ਜਾਂਦੀ ਹੈ। ਇੱਕ ਸੰਖਿਆ ਨੂੰ ਅੰਕਾਂ ਦੇ ਸਮੂਹ ਦੁਆਰਾ ਦਰਸਾਇਆ ਜਾਂਦਾ ਹੈ। ਕੋਈ ਵੀ ਸੰਖਿਆ ਲਿਖਣੀ ਹੋਵੇ ਬੇਟਾ, ਤਾਂ ਜਿਵੇਂ ਮੰਨ ਲਓ ਚਾਰ ਸੌ ਪੱਚੀ ਹੈ, ਤਾਂ ਇਹ ਬੇਟਾ ਅੰਕਾਂ ਦਾ ਸਮੂਹ ਹੀ ਹੈਗਾ ਨਾ, ਅੰਕਾਂ ਦੇ ਸਮੂਹ ਦੁਆਰਾ ਦਰਸਾਇਆ ਜਾਂਦਾ ਕਿਸੇ ਵੀ ਸੰਖਿਆ ਨੂੰ। ਤਾਂ ਅੱਗੇ ਬੇਟਾ ਆ ਗਿਆ, ਕਹਿੰਦਾ ਹਿੰਦੂ ਅਰਬੀ ਸੰਖਿਆਵਾਂ ਤੇ ਅੰਤਰਰਾਸ਼ਟਰੀ ਅੰਕ ਪ੍ਰਣਾਲੀ ਲਈ ਸਥਾਨਕ ਮੁੱਲ ਸਾਰਣੀ ਇਸ ਪ੍ਰਕਾਰ ਹੈ। ਤਾਂ ਸਥਾਨਕ ਮੁੱਲ ਬੇਟਾ ਸਾਰਣੀ ਹੁੰਦੀ ਹੈ ਕਿਸੇ ਅੰਕ ਦਾ ਸਥਾਨ ਗ੍ਰਹਿਣ ਕਰਨ ਕਰਕੇ ਜਿਹੜੀ ਉਹਦੀ ਕੀਮਤ ਬਣਦੀ, ਉਹਨੂੰ ਸਥਾਨਕ ਮੁੱਲ ਕਹਿੰਦੇ ਆ। ਤਾਂ ਆ ਬੇਟਾ ਸਾਰਣੀ ਦਿੱਤੀ ਹੋਈ ਹੈ, ਸਥਾਨਕ ਮੁੱਲ ਸਾਰਣੀ। ਇਹਦੇ ਵਿੱਚ ਕੀ ਹੈਗਾ? ਪਹਿਲਾਂ ਹਿੰਦੂ ਪ੍ਰਣਾਲੀ ਦੇ ਵਿੱਚ ਸਥਾਨਕ ਮੁੱਲ ਸਾਰਣੀ ਉਹ ਹੈਗੀ ਹੈ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਸ ਲੱਖ, ਕਰੋੜ ਤੇ ਦਸ ਕਰੋੜ। ਠੀਕ ਹੈ ਬੇਟਾ, ਇਹ ਸਾਰੇ ਤੁਸੀਂ ਬਣਾਉਣੇ ਹੀ ਆ। ਤੇ ਇਹਦੇ ਵਿੱਚ ਬੇਟਾ ਕੀ ਹੁੰਦਾ ਆ, ਜਿਵੇਂ ਆ ਰਕਮ ਆ ਚਾਰ ਤਿੰਨ ਦੋ ਇੱਕ, ਅਸੀਂ ਹਿੰਦੂ ਪ੍ਰਣਾਲੀ ਦੇ ਵਿੱਚ ਪਹਿਲਾਂ ਤਿੰਨ ਤੋਂ ਬਾਅਦ ਕੌਮਾ ਲਾਉਂਦੇ ਹਾਂ, ਫਿਰ ਦੋ ਤੋਂ ਬਾਅਦ ਕੌਮਾ ਲਾਉਂਦੇ, ਫਿਰ ਦੋ ਤੋਂ ਬਾਅਦ ਕੌਮਾ। ਤਾਂ ਕੌਮਿਆਂ ਦੇ ਵਿੱਚ ਜਿਹੜੀ ਰਕਮ ਆ ਉਹ ਇਕੱਠੀ ਪੜ੍ਹਦੇ ਹਾਂ। ਅਸੀਂ ਪੜ੍ਹਾਂਗੇ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ। ਤਾਂ ਇਹ ਬਣ ਗਿਆ ਬੇਟਾ ਬਿਆਲੀ ਲੱਖ।
ਚੁਰੰਜਾ ਹਜ਼ਾਰ ਤਿੰਨ ਸੌ ਇੱਕੀ। ਇਹਦੇ ਬਾਰੇ ਬੇਟਾ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਆ ਗਿਆ, ਇਹ ਤਾਂ ਸੀਗੀ ਹਿੰਦੂ ਪ੍ਰਣਾਲੀ ਦੇ ਵਿੱਚ ਜਿਹੜਾ ਸੀ ਸਥਾਨਕ ਮੁੱਲ। ਅੱਗੇ ਹੈਗਾ ਬੇਟਾ ਅੰਤਰਰਾਸ਼ਟਰੀ ਪ੍ਰਣਾਲੀ, ਠੀਕ ਆ। ਅੰਤਰਰਾਸ਼ਟਰੀ ਪ੍ਰਣਾਲੀ ਦੇ ਵਿੱਚ ਕੀ ਆਉਂਦਾ ਹੈ? ਇਹਦੇ ਵਿੱਚ ਵੀ ਬੇਟਾ ਇਸੇ ਤਰ੍ਹਾਂ ਹੀ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਇੱਥੋਂ ਤੱਕ ਤਾਂ ਸੇਮ ਚੱਲਦੇ ਹਜ਼ਾਰ ਤੱਕ, ਠੀਕ ਹੈ। ਹਜ਼ਾਰ ਤੋਂ ਹਜ਼ਾਰ, ਦਹ ਹਜ਼ਾਰ ਤੱਕ ਸੇਮ ਚੱਲਦੇ ਬੇਟਾ। ਇੱਥੋਂ ਗੇਮ ਬਦਲ ਜਾਂਦੀ ਹੈ ਦਸ ਹਜ਼ਾਰ ਤੋਂ ਬਾਅਦ। ਦਸ ਹਜ਼ਾਰ ਤੋਂ ਬਾਅਦ ਆਉਂਦਾ ਸੌ ਹਜ਼ਾਰ, ਉਦੋਂ ਬਾਅਦ ਲੱਖ ਨਹੀਂ ਆਉਂਦਾ ਬੇਟਾ, ਇਹਦੇ ਵਿੱਚ ਮਿਲੀਅਨ ਆਉਂਦਾ, ਦਸ ਮਿਲੀਅਨ, ਸੌ ਮਿਲੀਅਨ, ਬਿਲੀਅਨ, ਠੀਕ ਹੈ ਬੇਟਾ। ਇਹ ਸਿਸਟਮ ਚੱਲਦਾ। ਇਹਦੇ ਵਿੱਚ ਬੇਟਾ ਜਿਹੜੀ ਇਹ ਪ੍ਰਣਾਲੀ ਹੈ, ਇਹਦੇ ਵਿੱਚ ਬੇਟਾ ਅਸੀਂ ਕੀ ਕਰਨਾ ਹੁੰਦਾ ਆ, ਮੰਨ ਲਓ ਆਹੀ ਰਕਮ ਲਿਖੀ ਹੈ ਚਾਰ ਦੋ ਪੰਜ ਚਾਰ ਤਿੰਨ ਦੋ ਇੱਕ, ਤਾਂ ਬੇਟਾ ਇਹਦੇ ਵਿੱਚ ਅਸੀਂ ਪਹਿਲਾਂ ਤਿੰਨਾਂ ਤੋਂ ਬਾਅਦ ਕੌਮਾ, ਫੇਰ ਤਿੰਨਾਂ ਤੋਂ ਬਾਅਦ ਕੌਮਾ, ਫੇਰ ਤਿੰਨਾਂ ਤੋਂ ਬਾਅਦ ਕੌਮਾ, ਬਸ ਇਹੀ ਫਰਕ ਹੈ ਇਹਦੇ ਵਿੱਚ। ਇਕਾਈ, ਦਹਾਈ, ਸੈਂਕੜਾ, ਇਹ ਬੇਟਾ ਕਿਵੇਂ ਚੱਲੂਗਾ? ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਸੌ ਹਜ਼ਾਰ, ਮਿਲੀਅਨ, ਦਹ ਮਿਲੀਅਨ, ਸੌ ਮਿਲੀਅਨ, ਫਿਰ ਬਿਲੀਅਨ, ਠੀਕ ਹੈ। ਤਾਂ ਇਹਨੂੰ ਕਿਵੇਂ ਪੜਾਂਗੇ ਬੇਟਾ ਆਪਾਂ? ਚਾਰ ਮਿਲੀਅਨ ਦੋ ਸੌ ਚੁਰੰਜਾ ਹਜ਼ਾਰ ਤਿੰਨ ਸੌ ਇੱਕੀ, ਠੀਕ ਹੈ। ਬਸ ਬੇਟਾ ਇੰਨਾ ਕੁ ਫਰਕ ਹੈਗਾ ਇਹਦੇ ਵਿੱਚ, ਇਹ ਤੁਸੀਂ ਆਪਣੇ ਹੱਥ ਨਾਲ ਲਿਖ ਕੇ ਦੇਖ ਲਿਓ। ਅੱਗੇ ਆ ਗਿਆ ਬੇਟਾ, ਕਹਿੰਦਾ ਕਿਸੇ ਸੰਖਿਆ ਵਿੱਚ ਕਿਸੇ ਅੰਕ ਦਾ ਅੰਕਿਤ ਮੁੱਲ ਅਤੇ ਸਥਾਨਕ ਮੁੱਲ। ਤਾਂ ਬੇਟਾ ਅੰਕਿਤ ਮੁੱਲ ਜਿਹੜਾ ਕਿ ਕਿਸੇ ਸੰਖਿਆ ਦਾ ਕੋਈ ਵੀ ਮੁੱਲ ਹੁੰਦਾ, ਉਹਨੂੰ ਅਸੀਂ ਅੰਕਿਤ ਮੁੱਲ ਕਹਿ ਦਿੰਦੇ ਹਾਂ। ਕਹਿੰਦਾ ਕਿਸੇ ਸੰਖਿਆ ਦਾ ਅੰਕਿਤ ਮੁੱਲ ਇਸ ਦਾ ਆਪਣਾ ਮੁੱਲ ਹੈ, ਕੋਈ ਗੱਲ ਨਹੀਂ ਇਹ ਕਿਸ ਸਥਾਨ 'ਤੇ ਹੈ। ਤਾਂ ਜਿਵੇਂ ਮੰਨ ਲਓ ਆਹੀ ਰਕਮ ਲੈਂਦੇ ਹਾਂ, ਕਹਿੰਦਾ ਇਹਦੇ ਵਿੱਚ ਚਾਰ ਦਾ ਅੰਕਿਤ ਮੁੱਲ ਦੱਸੋ। ਚਾਰ ਦਾ ਅੰਕਿਤ ਮੁੱਲ ਬੇਟਾ ਕੀ ਹੈ? ਚਾਰ ਹੀ ਹੋਊਗਾ, ਕਿਉਂਕਿ ਇਹ ਮੈਟਰ ਨਹੀਂ ਕਰਦਾ ਕਿਹੜੇ ਸਥਾਨ 'ਤੇ ਹੈ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਹਜ਼ਾਰਵੇਂ ਸਥਾਨ 'ਤੇ ਹੈ, ਪਰ ਇਹ ਮੈਟਰ ਨਹੀਂ ਕਰਦਾ, ਇਸ ਕਰਕੇ ਇਹਦਾ ਅੰਕਿਤ ਮੁੱਲ ਚਾਰ ਹੀ ਹੋਊਗਾ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ, ਕਿਸੇ ਅੰਕ ਦਾ ਸਥਾਨਕ ਮੁੱਲ ਉਸ ਸੰਖਿਆ ਵਿੱਚ ਉਸ ਦੇ ਸਥਾਨ 'ਤੇ ਨਿਰਭਰ ਕਰਦਾ ਹੈ। ਕਿਸੇ ਅੰਕ ਦਾ ਸਥਾਨਕ ਮੁੱਲ ਉਸ ਅੰਕ ਵਿੱਚ ਉਸ ਦੇ ਸੰਖਿਆਤਮਕ ਸਥਾਨ ਦੇ ਮੁੱਲ ਨਾਲ ਗੁਣਾ ਕਰਕੇ ਪ੍ਰਾਪਤ ਕੀਤਾ ਜਾ ਸਕਦਾ ਹੈ। ਤਾਂ ਬੇਟਾ ਸਥਾਨਕ ਮੁੱਲ ਕੀ ਹੁੰਦਾ? ਵੀ ਕੋਈ ਜਿਵੇਂ ਆ ਸੰਖਿਆ, ਸੰਖਿਆ ਦੇ ਵਿੱਚ ਚਾਰ ਨੇ ਕਿਹੜਾ ਸਥਾਨ ਗ੍ਰਹਿਣ ਕੀਤਾ? ਇਕਾਈ, ਦਹਾਈ, ਸੈਂਕੜਾ ਤੇ ਹਜ਼ਾਰ। ਹਜ਼ਾਰਵੇਂ ਸਥਾਨ 'ਤੇ ਹੈ। ਸਥਾਨ ਗ੍ਰਹਿਣ ਕਰਕੇ ਜਿਹੜਾ ਆਪਾਂ ਇਹਦਾ ਕਿਵੇਂ ਕੀਮਤ ਕੱਢਾਂਗੇ? ਚਾਰ ਦਾ ਸਥਾਨਕ ਮੁੱਲ ਕਿੰਨਾ? ਚਾਰ ਗੁਣਾ ਹਜ਼ਾਰ, ਜਿਹੜੇ ਸਥਾਨ ਤੇ ਬੈਠਾ ਉਹਦੇ ਨਾਲ ਗੁਣਾ ਕਰਾਂਗੇ ਤਾਂ ਇਹਦਾ ਸਥਾਨਕ ਮੁੱਲ ਆ ਗਿਆ ਚਾਰ ਹਜ਼ਾਰ। ਠੀਕ ਹੈ ਬੇਟਾ, ਤਾਂ ਇਹ ਹੋ ਗਿਆ ਚਾਰ ਹਜ਼ਾਰ। ਕਿ ਕੋਈ ਵੀ ਸੰਖਿਆ ਦੇ ਵਿੱਚ ਸਥਾਨ ਗ੍ਰਹਿਣ ਕਰਕੇ ਜਿਹੜਾ ਕੀਮਤ ਬਣਦੀ ਆ, ਉਹਨੂੰ ਅੰਕਿਤ ਮੁੱਲ ਕਿਹਾ ਜਾਂਦਾ ਹੈ। ਠੀਕ ਹੈ ਬੇਟਾ, ਤਾਂ ਅੱਗੇ ਆ ਗਿਆ ਬੇਟਾ, ਕਹਿੰਦਾ ਜਿਵੇਂ ਉਦਾਹਰਣ ਹੈਗੀ ਆ, ਕਹਿੰਦਾ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਸਤਾਈ ਲੱਖ ਤਰ ਨਾ ਦੋ ਲੱਖ ਪੰਝੱਤਰ ਹਜ਼ਾਰ ਤਿੰਨ ਸੌ ਅਠਾਈ ਵਿੱਚ ਪੰਜ ਦਾ ਸਥਾਨਕ ਮੁੱਲ। ਤਾਂ ਬੇਟਾ, ਪੰਜ ਕਿਹੜੇ ਸਥਾਨ ਦੇ ਉੱਤੇ ਆ? ਪੰਜ ਦੇਖੋ ਤੁਸੀਂ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਹਜ਼ਾਰਵੇਂ ਸਥਾਨ ਤੇ ਆ। ਤਾਂ ਜੇ ਹਜ਼ਾਰਵੇਂ ਸਥਾਨ ਤੇ ਆ, ਪੰਜ ਦਾ ਸਥਾਨਕ ਮੁੱਲ ਪੰਜ ਗੁਣਾ ਹਜ਼ਾਰ ਕਰਕੇ ਪੰਜ ਹਜ਼ਾਰ ਆਊਗਾ। ਠੀਕ ਹੈ ਬੇਟਾ, ਤਾਂ ਅੱਗੇ ਆ ਗਿਆ ਆਹ ਬੇਟਾ, ਆਹ ਰਕਮ ਦਿੱਤੀ ਹੋਈ ਹੈ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ। ਤਾਂ ਇਕਤਾਲੀ ਲੱਖ ਸੈਂਤੀ ਹਜ਼ਾਰ ਅੱਠ ਸੌ ਬਾਹਠ ਵਿੱਚ ਛੇ ਦਾ ਅੰਕਿਤ ਮੁੱਲ। ਛੇ ਬੇਟਾ ਭਾਵੇਂ ਦਹਾਈ ਸਥਾਨ ਤੇ ਆ, ਪਰ ਅੰਕਿਤ ਮੁੱਲ ਦੇ ਵਿੱਚ ਕੋਈ ਵੀ ਫਰਕ ਆ ਜਿਹੜਾ ਉਹ ਨਹੀਂ ਪੈਂਦਾ, ਇਹ ਧਿਆਨ ਰੱਖਣਾ। ਠੀਕ ਹੈ, ਇਦੂ ਅੱਗੇ ਕਹਿੰਦਾ ਪਿਆ ਕਿਸੇ ਵੀ ਸੰਖਿਆ ਦੇ ਵਿੱਚ ਜ਼ੀਰੋ ਦਾ ਸਥਾਨਕ ਮੁੱਲ ਜ਼ੀਰੋ ਹੁੰਦਾ, ਭਾਵੇਂ ਇਹ ਕਿਤੇ ਵੀ ਹੋਵੇ। ਤਾਂ ਜ਼ੀਰੋ ਦਾ ਸਥਾਨਕ ਮੁੱਲ ਹੈ ਜਿਹੜਾ ਬੇਟਾ ਨਹੀਂ ਬਦਲਦਾ, ਜ਼ੀਰੋ ਜਿੱਥੇ ਮਰਜ਼ੀ ਹੋ ਜਾਵੇ, ਇਹ ਨੋਟ ਰੱਖਣਾ ਤੁਸੀਂ। ਜ਼ੀਰੋ ਭਾਵੇਂ ਦਸ ਹਜ਼ਾਰ ਸਥਾਨ ਤੇ ਬੈਠੀ ਹੋਵੇ, ਉਹਦਾ ਅੰਕਿਤ ਮੁੱਲ ਵੀ ਜ਼ੀਰੋ ਆ, ਸਥਾਨਕ ਮੁੱਲ ਵੀ ਜ਼ੀਰੋ ਹੀ ਰਹੂਗਾ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ। ਸੋ ਬੇਟਾ, ਇਹ ਸੀਗਾ ਇਹਦਾ ਪਾਰਟ ਇੱਕ। ਅਗਲਾ ਬੇਟਾ ਆਪਾਂ ਪਾਰਟ ਆ ਜਿਹੜਾ ਉਹ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।